ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jogindersinghugrahan ਦੀ ਇੱਕ ਸਟੇਟਮੈਂਟ ਹੈ ਜੀ, ਮੀਡੀਆ ਦੇ ਸਾਹਮਣੇ ਉਹ ਗੱਲਬਾਤ ਕਰ ਰਹੇ ਨੇ। ਪੜ੍ਹੇ ਲਿਖੇ ਨੇ, ਸਿਆਣੇ ਨੇ, ਬਜ਼ੁਰਗ ਨੇ, ਕਿਸਾਨ ਆਗੂ ਨੇ, ਪਰ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਨਾ, ਇਹ ਕਿਤੇ ਨਾ ਕਿਤੇ ਸਿੱਖ ਕੌਮ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਕੀਤੀ ਹੈ। ਜਾਂ ਆਪਾਂ ਕਹਿੰਦੇ ਹਾਂ ਵੀ ਹਿਰਦੇ ਵਲੂੰਧਰੇ ਗਏ, ਉਦਾਂ ਦੀ ਵੀ ਗੱਲ ਹੋ ਜਾਂਦੀ ਹੈ। ਪ੍ਰਵਾਸੀ ਮਜ਼ਦੂਰਾਂ ਦੀ ਗੱਲ ਮੀਡੀਆ ਉਹਦੇ ਨਾਲ ਕਰ ਰਿਹਾ ਵੀ ਤੁਸੀਂ ਹੱਕ ਵਿੱਚੋਂ ਜਾਂ ਤੁਸੀਂ ਵਿਰੋਧ ਵਿੱਚੋਂ। ਉਹ ਕਹਿੰਦੇ ਅਸੀਂ ਹੱਕ ਵਿੱਚ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਭਜਾਉਣਾ ਨਹੀਂ ਚਾਹੀਦਾ। ਉਹਨਾਂ ਨੇ ਹਵਾਲੇ ਦਿੱਤੇ ਹੈ, ਕਹਿੰਦੇ ਪੰਜਾਬ ਦੀ ਖੇਤੀ ਲਈ ਸਾਨੂੰ ਮਜ਼ਦੂਰਾਂ ਦੀ ਲੋੜ ਹੈ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜੀ ਇੰਡਸਟਰੀ ਹੈ ਉਹਦੇ ਲਈ ਵੀ ਜ਼ਰੂਰੀ ਹੈ, ਪ੍ਰਵਾਸੀ ਮਜ਼ਦੂਰਾਂ ਦੀ ਲੋੜ ਹੈ। ਪਰ ਉਹਨਾਂ ਨੇ ਜਿਹੜੀ ਉਦਾਹਰਨ ਦਿੱਤੀ ਨਾ, ਤੁਲਨਾ ਕੀਤੀ, ਉਹ ਕਿਤੇ ਨਾ ਕਿਤੇ ਫਿੱਟ ਨਹੀਂ ਬੈਠਦੀ। ਜਿਹੜੇ ਕਹਿੰਦੇ ਸਾਡੇ ਗੁਰੂ ਸਾਹਿਬਾਨ ਨੇ ਪੰਜ ਪਿਆਰੇ ਸਾਜੇ ਨੇ, ਕਹਿੰਦੀ ਉਹ ਵੀ ਕੋਈ ਯੂਪੀ ਤੋਂ ਆ, ਕੋਈ ਬਿਹਾਰ ਤੋਂ ਆ, ਕੋਈ ਕਰਨਾਟਕਾ ਤੋਂ, ਕੋਈ ਗੁਜਰਾਤ ਤੋਂ ਹੈ, ਇੱਦਾਂ ਤੁਲਨਾ ਕੀਤੀ। ਹਾਲਾਂਕਿ ਇਹ ਸੱਚ ਹੈ ਵੀ ਉਹ ਬਾਹਰਲੀਆਂ ਸਟੇਟਾਂ ਤੋਂ ਨੇ, ਕੋਈ ਸ਼ੱਕ ਨਹੀਂ, ਪਰ ਅਸੀਂ ਕਿਸੇ ਸਿਗਰਟਾਂ ਪੀਣ ਵਾਲੇ ਨਾਲ, ਪਾਨ ਖਾਣ ਵਾਲੇ ਨਾਲ ਪੰਜ ਪਿਆਰਿਆਂ ਦੀ ਤੁਲਨਾ ਨਹੀਂ ਕਰ ਸਕਦੇ। ਜਦੋਂ ਤੁਸੀਂ ਇਹ ਗੱਲਾਂ ਐਗਜ਼ਾਮਪਲ ਸੈੱਟ ਕਰਦੇ ਹੋ ਨਾ, ਤਾਂ ਧਿਆਨ ਜ਼ਰੂਰ ਰੱਖਿਆ ਕਰੋ। ਸਾਡੇ ਪੰਜਾਬ ਦੇ ਵਿੱਚ ਵੀ ਉਹ ਲੋਕ ਨੇ। ਕੱਲ੍ਹ ਇੱਕ ਸੱਜਣ ਨੇ ਮੇਰੇ ਨਾਲ ਤਕਰੀਬਨ 30 ਮਿੰਟ ਗੱਲ ਕੀਤੀ ਫੋਨ ਤੇ। ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਹਿੰਦਾ ਜੀ ਇੱਥੇ ਪੱਗਾਂ ਵਾਲੇ ਬਹੁਤ ਨੇ, ਮੂੰਹ ਤੇ ਦਾੜ੍ਹੀਆਂ ਰੱਖ ਕੇ, ਕੇਸ ਰੱਖ ਕੇ ਔਰ ਹੱਥ ਜੋੜ ਕੇ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬਹੁਤ ਨੇ, ਪਰ ਜ਼ਰੂਰੀ ਨਹੀਂ ਉਹ ਸਿੱਖ ਹੋਣ। ਇਹ ਸੱਚਾਈ ਹੈ ਜੀ। ਇੱਥੇ ਵੱਡੇ ਵੱਡੇ ਬ੍ਰਹਮ ਗਿਆਨੀ ਡੋਲ ਗਏ, ਜਿਹੜੇ ਕਹਿੰਦੇ ਸੀ ਨਾ ਸਾਹ ਸਾਹ ਸਿਮਰੂ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ, ਜਿਹੜੇ ਹਰ ਵਕਤ 108 ਮਾਲਾ ਫੜ ਕੇ ਲੈ ਤੇਰੇ ਦੀ ਦੇ ਤੇਰੇ ਦੀ ਵਾਹਿਗੁਰੂ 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 ਕਰਦੇ ਸੀ ਨਾ, ਇੱਥੇ ਉਹ ਵੀ ਬਲਾਤਕਾਰੀ ਨਿਕਲੇ, ਅੱਜ ਜੇਲ੍ਹ ਵਿੱਚ ਬੈਠੇ ਆ।
ਸਿੱਖ ਕੀ ਹੈ ਜੀ? ਜਿਹੜਾ ਬਾਬੇ ਨਾਨਕ ਦੀ ਫਿਲਾਸਫੀ ਨੂੰ, ਸਿਧਾਂਤ ਨੂੰ ਫੋਲੋ ਕਰਦਾ ਹੈ। ਸਭ ਤੋਂ ਪਹਿਲੀ ਜਿਹੜੀ ਉਦਾਹਰਨ ਹੈ ਨਾ, ਜਦੋਂ ਪੰਡਤ ਜੀ ਕਹਿੰਦੇ ਕਿ ਤੁਹਾਨੂੰ ਜਨੇਊ ਪਾਉਣਾ ਹੈ। ਕਿਉਂ ਪਾਉਣਾ ਹੈ? ਕਿਉਂਕਿ ਮੇਰੇ ਸਤਿਗੁਰੂ ਜੀ ਖੱਤਰੀ ਬਰਾਦਰੀ ਵਿੱਚ ਪੈਦਾ ਹੋਏ ਹੈ, ਯਾਨੀ ਕਿ ਜਨਮ ਹੋਇਆ। ਤੇ ਬ੍ਰਾਹਮਣ ਜੀ ਕਹਿੰਦੇ ਖੱਤਰੀ ਤੋਂ ਹਿੰਦੂ ਤੁਸੀਂ ਤਾਂ ਬਣੋਗੇ ਜੇ ਤੁਸੀਂ ਜਨੇਊ ਪਾਓਗੇ। ਤੇ ਗੁਰੂ ਪਾਤਸ਼ਾਹ ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਹਈ ਤਾਂ ਪਾਂਡੇ ਕਤ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਇਹ ਸਵਾਲ ਕੀਤੇ ਸੀ। ਕਹਿੰਦੇ ਆਹ ਗੁਣ ਹੈਗੇ ਨੇ। ਪੰਡਤ ਜੀ ਨੂੰ ਜਵਾਬ ਆਇਆ ਹੀ ਨਹੀਂ, ਉਹ ਚੁੱਪ ਕਰ ਗਏ। ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ ਮੇਰੇ ਕੰਨ ਵਿੱਚ ਤੂੰ ਜਨੇਊ ਪਾ ਕੇ ਕੀ ਕਹਿਣਾ ਤੈਨੂੰ ਪਤਾ ਹੈ? ਪੰਡਤ ਜੀ ਕਹਿੰਦੇ ਕੀ ਕਹਿਣਾ? ਕਹਿੰਦੇ ਤੂੰ ਕਹਿਣਾ ਹੈ। ਉਹ ਕਹਿਣ ਲੱਗੇ ਦੱਸੋ। ਕਹਿੰਦੇ ਤੁਸੀਂ ਮੇਰੇ ਕੰਨ ਵਿੱਚ ਫੂਕ ਮਾਰਨੀ, ਮਤਲਬ ਸਿੱਖਾ ਕੰਨ ਚੜ੍ਹਾਈ ਆ ਗੁਰ ਬ੍ਰਾਹਮਣ ਥਿਆ, ਵੀ ਤੂੰ ਮੇਰੇ ਕੰਨ ਵਿੱਚ ਸਿੱਖਿਆ ਦੇਣੀ ਆ ਵੀ ਅੱਜ ਤੋਂ ਬਾਅਦ ਤੇਰਾ ਜਿਹੜਾ ਗੁਰੂ ਹੈ ਨਾ ਉਹ ਮੈਂ ਆ। ਯਾਨੀ ਕਿ ਪੰਡਤ ਨੂੰ ਕਿਹਾ ਵੀ ਤੂੰ ਮੇਰਾ ਗੁਰੂ ਬਣ ਕੇ ਬੈਠਣਾ। ਪਰ ਗੁਰੂ ਪਾਤਸ਼ਾਹ ਕਹਿੰਦੇ ਮੇਰਾ ਗੁਰੂ ਤਾਂ ਸ਼ਬਦ ਹੈ, ਮੇਰਾ ਤੂੰ ਗੁਰੂ ਨਹੀਂ ਹੋ ਸਕਦਾ। ਉਸ ਦਿਨ ਤੋਂ ਜਿਹੜਾ ਪੁਜਾਰੀ ਸੀ ਨਾ, ਵਿਪਰ ਸੀ, ਉਹ ਪਿੱਛੇ ਪੈ ਗਿਆ ਸੀ ਜੋੜੇ ਲਾਹ ਕੇ ਗੁਰੂ ਪਾਤਸ਼ਾਹ ਦੇ। ਗੁਰੂ ਪਾਤਸ਼ਾਹ ਨੂੰ ਕਹਿੰਦਾ ਬਸ ਮੈਂ ਤੈਨੂੰ ਫੜ ਕੇ ਜਾਣੀ ਕਿ ਤੈਨੂੰ ਮਿੱਟੀ ਵਿੱਚ ਮਿਲਾ ਦੇਣਾ, ਤੇਰਾ ਸੱਚ, ਤੇਰੀ ਆਵਾਜ਼ ਦਬਾ ਦੇਣੀ ਹੈ। ਗੁਰੂ ਪਾਤਸ਼ਾਹ ਕਹਿੰਦੇ ਇਹ ਆਵਾਜ਼ ਦਬਣ ਵਾਲੀ ਨਹੀਂ, ਇਹ ਤਾਂ ਹਮੇਸ਼ਾ ਇਦਾਂ ਹੀ ਗੂੰਜਦੀ ਰਹੂ। ਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ ਵੀ ਹੋ ਸਕਦਾ ਹੈ ਇਹਦੇ ਸਿਰ ਤੇ ਪੱਗ ਬੰਨ੍ਹੀ ਹੈ, ਮੂੰਹ ਤੇ ਦਾੜ੍ਹੀ ਹੈ, ਸ੍ਰੀ ਸਾਹਿਬ ਪਾਈ ਹੈ, ਵੀ ਇਹ ਸਿੱਖ ਹੋਊਗਾ, ਇਹ ਭੁਲੇਖੇ ਵਿੱਚ ਨਾ ਰਹੋ। ਇੱਥੇ ਬਹੁਤ ਕੁਝ ਹੋ ਰਿਹਾ ਹੈ। ਆ ਮੀਡੀਆ ਵਾਲੇ ਦੇਖਿਆ ਕਰੋ, ਕਿਤਾਬਾਂ ਆ ਗਈਆਂ ਛਪੀਆਂ ਛਪਾਈਆਂ, ਚਾਰ ਕੁ ਪੜ੍ਹ ਲੈਂਦੇ ਆ, ਬੋਲਣਾ ਆ ਜਾਂਦਾ ਹੈ, ਫਿਰ ਦਸਮ ਦਵਾਰ ਦੀਆਂ ਬ੍ਰਹਮ ਗਿਆਨ ਦੀਆਂ ਗੱਲਾਂ ਕਰਦੇ ਆ। ਜਦੋਂ ਕੋਈ ਸਵਾਲ ਕਰਦੇ ਫਿਰ ਭੱਜਦਿਆਂ ਨੂੰ ਥਾਂ ਨਹੀਂ ਲੱਭਦਾ। ਜਾਣੀ ਕਿ ਜਿਹੜੀ ਮੈਂ ਗੱਲ ਤੁਹਾਡੇ ਨਾਲ ਅੱਜ ਇਹ ਸਾਂਝੀ ਕਰ ਰਿਹਾ ਨਾ, ਜਿਹੜੇ ਇਹ ਲੋਕ ਇਹੋ ਜਿਹੀਆਂ ਉਦਾਹਰਨਾਂ ਦਿੰਦੇ ਆ, ਜਿਵੇਂ ਤੁਸੀਂ jogindersinghugrahan ਦੀ ਗੱਲ ਸੁਣੀ ਹੈ, ਉਹਨੇ ਤੁਲਨਾ ਕੀਤੀ ਕਿ ਸਾਡੇ ਪੰਜ ਪਿਆਰੇ ਵੀ, ਜਾਣੀ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਵਾਸੀ ਭਈਏ ਕਹਿੰਦੇ ਹੋ, ਵੀ ਉਹ ਬਿਹਾਰ ਦੇ ਵਿੱਚੋਂ ਜਾਂ ਕਰਨਾਟਕਾ, ਗੁਜਰਾਤ ਦੇ ਵਿੱਚੋਂ ਵੀ ਇਹ ਪੰਜ ਪਿਆਰੇ ਨੇ। ਉਹ ਪੰਜ ਪਿਆਰੇ ਕੋਈ ਇੱਦਾਂ ਨਹੀਂ ਸੀ ਵੀ 80,000 ਦੇ ਇਕੱਠ ਵਿੱਚ ਗੁਰੂ ਪਾਤਸ਼ਾਹ ਨੇ ਆਵਾਜ਼ ਮਾਰੀ, ਉੱਠ ਖੜੇ। ਉਹਨਾਂ ਦੀ ਜੀਵਨ ਦੀ ਕਮਾਈ ਹੈ ਜੀ। ਬਹੁਤ ਸੁਲਝੇ ਹੋਏ ਪੜ੍ਹੇ ਲਿਖੇ ਇਨਸਾਨ ਨੇ ਉਸ ਵਕਤ ਦੇ ਉਹ। ਥੋੜ੍ਹੀ ਬਹੁਤੀ ਜਦੋਂ ਉਦਾਹਰਨ ਦਿੰਦੇ ਹੁੰਦੇ ਹੋ ਨਾ, ਉਦਾਹਰਨਾਂ ਸੋਚ ਸਮਝ ਕੇ ਦਿਆ ਕਰੋ। ਤੁਸੀਂ ਕਿਸਾਨ ਆਗੂ ਹੋ, ਪੰਜਾਬ ਦੇ ਕਿਸਾਨ ਤੁਹਾਡੇ ਤੇ ਮਾਣ ਕਰਦੇ ਨੇ, ਪਰ ਕਦੇ ਵੀ ਇਹੋ ਜਿਹੀ ਉਦਾਹਰਨ ਨਾ ਦਿਓ, ਇਹ ਕੋਈ ਬਰਦਾਸ਼ਤ ਨਹੀਂ ਕਰੂ। ਮੈਂ ਇੱਥੇ ਇੱਕ ਹੋਰ ਬੇਨਤੀ ਕਰ ਦਿੰਦਾ, ਜਿਹੜੇ ਵੀ ਲੋਕ ਮਿਹਨਤ ਮਜ਼ਦੂਰੀ ਲਈ ਹੋਰਨਾਂ ਸਟੇਟਾਂ ਤੋਂ ਆਉਂਦੇ ਨੇ, welcome ਉਹਨਾਂ ਨੂੰ। ਅਸੀਂ ਵੀ ਉਹਨਾਂ ਸਟੇਟਾਂ ਵਿੱਚ ਜਾਂਦੇ ਹਾਂ, ਪਰ ਕਿਸੇ ਮਜ਼ਹਬ ਦੀ, ਕਿਸੇ ਧਰਮ ਦੀ ਤੁਲਨਾ ਨਾ ਕਰਿਆ ਕਰੋ। ਇਹ ਥੋੜ੍ਹਾ ਜਿਹਾ ਸੋਚ ਸਮਝ ਕੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਿਆ ਕਰੋ। ਤੇ ਇੱਧਰਲੀ ਇੱਧਰ ਹੋ ਜੇ, ਜਿਹੜੀ ਮੈਂ ਗੱਲ ਕਹਿਤੀ ਉੱਥੇ ਖੜਨਾ ਅਸੀਂ। ਇਸ ਵਕਤ ਨਾ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਹਾਂ ਦਾ ਨਾਅਰਾ ਮਾਰਿਆ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਵਿੱਚ, ਉਹਨਾਂ ਸਾਰਿਆਂ ਦੀਆਂ ਫੋਟੋਆਂ ਫੇਸਬੁੱਕ ਤੇ ਪਾ ਕੇ ਉੱਪਰ ਕਾਟੀਆਂ ਜਿਹੀਆਂ ਲਾਈਆਂ ਹੋਈਆਂ ਨੇ, ਲਾਲ ਰੰਗ ਦੀਆਂ, ਰੈੱਡ ਰੰਗ ਦੀਆਂ, ਮਤਲਬ ਵੀ ਇਹ ਗਲਤ ਕੀਤਾ ਕਿਸਾਨ ਜਥੇਬੰਦੀਆਂ ਨੇ ਮਜ਼ਦੂਰਾਂ ਦੇ ਹੱਕ ਵਿੱਚ ਖੜ੍ਹ ਕੇ। ਮੇਰੀ ਇੱਕ ਫਿਤਰਤ ਹੈ ਜੀ, ਜਿੱਥੇ ਤੁਸੀਂ ਸਹੀ ਹੋਵੋਗੇ ਨਾ, ਉੱਥੇ ਤੁਹਾਡੇ ਹੱਕ ਵਿੱਚ ਖੜਾਂਗੇ। ਮੇਰੇ ਜਿੰਨਾ ਵਿਰੋਧ ਜਥੇਬੰਦੀਆਂ ਦਾ ਕਿਸੇ ਨੇ ਨਹੀਂ ਕੀਤਾ, ਕਰਦੇ ਵੀ ਰਵਾਂਗੇ। ਪਰ ਜਿਹੜੀ ਆਹ ਗੱਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਹੀ ਹੈ ਨਾ, ਇਹ ਸਹੀ ਕਹੀ ਹੈ ਮਜ਼ਦੂਰਾਂ ਦੇ ਹੱਕ ਵਿੱਚ, ਇੱਥੇ ਤੁਹਾਡੇ ਨਾਲ ਖੜੇ ਹਾਂ। ਪਰ ਜਦ ਤੁਸੀਂ ਤੁਲਨਾ ਪੰਜ ਪਿਆਰਿਆਂ ਨਾਲ ਕਰੋਗੇ ਨਾ, ਉੱਥੇ ਤੁਹਾਡੇ ਨਾਲ ਸਹਿਮਤ ਨਹੀਂ ਹੋ ਸਕਦੇ। ਇਹ ਸੋਚ ਸਮਝ ਕੇ ਚੱਲਿਓ। ਤੁਸੀਂ ਸਾਡੇ ਬਜ਼ੁਰਗਾਂ ਦੇ ਸਮਾਨ ਹੋ, ਤੁਹਾਡੀਆਂ ਉਮਰਾਂ ਵੱਡੀਆਂ ਨੇ। ਆਸ ਕਰਦੇ ਹਾਂ ਕਿ ਤੁਸੀਂ ਪੰਜਾਬ ਦੀ ਖੇਤੀ ਲਈ, ਪੰਜਾਬ ਦੀਆਂ ਨਸਲਾਂ ਫਸਲਾਂ ਲਈ ਲੜਦੇ ਹੋ। ਪਰ ਜਦੋਂ ਤੁਸੀਂ ਗੱਲ ਕਰਦੇ ਹੋ, ਥੋੜ੍ਹਾ ਜਿਹਾ ਇਤਿਹਾਸ ਨੂੰ ਜਾਂ ਸਿਧਾਂਤ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ। ਇਹ ਗੱਲਾਂ ਬਰਦਾਸ਼ਤ ਕਰਨ ਵਾਲੀਆਂ ਨਹੀਂ। ਕੋਈ ਜਰਦਾ, ਬੀੜੀ, ਸਿਗਰਟ, ਤਮਾਕੂ, ਪਾਨ ਖਾਣ ਵਾਲਾ ਪੰਜ ਪਿਆਰਿਆਂ ਦੇ ਬਰਾਬਰ ਖੜਾਇਆ ਨਹੀਂ ਜਾ ਸਕਦਾ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।